ਬੈਠੇ ਰਹੇਗੇ ਕਿਵੇਂ ਲੱਗਾ ਬਹੁਤ ਵਧੀਆ ਲੱਗੇ ਜੀ ਕੀ ਕਹੋਗੇ ਇਸ ਕੰਪੀਟੀਸ਼ਨ ਬਾਰੇ ਇਸ ਮੁਕਾਬਲੇ ਬਾਰੇ ਕੀ ਕਹੋਗੇ ਬਹੁਤ ਵਧੀਆ ਮੈਨੂੰ ਲੱਗਾ ਮੁਕਾਬਲਾ ਇਹਦੇ ਜਿਹਾਂ ਕਿ ਫੋਨ ਨਹੀਂ ਲਾਇਆਗਾ ਜਹਾਂ ਪਰ ਬਾਣੀ ਪੜਦੇ ਰਹੇ ਵੈਸੇ ਹੋਰ ਵੀ ਸਮਾਂ ਬੈਠ ਸਕਦੇ ਆ ਕੰਮ ਕੀ ਕਰਦੇ ਹੁੰਦਾ ਜੀ ਕੰਮ ਵੇਲੇ ਅੱਛਾ ਮੈਲੇ ਹੋਰ ਕਿੰਨੀ دیر ਬੈਠ ਸਕਦੇ ਹਾਂ ਮੈਂ ਬੈਠਾ ਦੇ 5-6 ਘੰਟੇ ਬੈਠ ਸਕਦਾ ਕਿਵੇਂ ਦੇਖਦਾ ਹਾਂ ਪ੍ਰਬੰਧਕਾਂ ਦੇ ਫੈਸਲੇ ਨੂੰ ਦੋਨਾਂ ਨੂੰ ਵਿਜੇਤਾ ਕਰਾਰ ਦਿੰਦਾ ਹੈ ਬਾਕੀਏ ਤੁਹਾਡੇ ਘਰੋਂ ਕੋਈ ਘਰਦਿਆਂ ਨੇ ਕੋਈ ਲਾਂਭਾ ਨਹੀਂ ਦਿੱਤਾਗਾ ਵੀ ਕਿਹਾ ਨੀਗਾ ਵੀ ਇਹ ਕੀ ਕੰਮ ਫੜ ਲਿਆ ਵੀ ਸਵੇ ਤਿੰਨ ਦੋ ਦਿਨ ਹੋ ਗਏ ਤੇ ਬੈਠਾ ਨੂੰ ਘਰਦਿਆਂ ਕਹਿੰਦੇ ਹਾਰ ਕੇ ਆਏ ਨੇ ਆ ਕੀ ਫੈਦ ਕੀ ਜਿੱਤ ਕੇ ਅੱਛਾ ਜੀ ਫੈਕਾ ਸਾਈਕਲ ਕਰੇ ਲੈ ਕੇ ਜਾਣਗੇ ਮੈਂ ਖੇਡ ਦੇ ਟੂਰਨਾਮੈਂਟ ਕਰਾਈਦਾ ਉਹ ਕਹਿੰਦੇ ਜੀ ਸਾਈਕਲ ਤੇ ਜਾਵਾਂਗੇ ਅੱਜ ਘਰੇ 3500 ਰੁਪਏ ਲਾ ਕੇ ਜਾਵਾਂਗੇ ਕਿੰਨੀ ਖੁਸ਼ੀ ਹੈ ਹਾਂਜੀ ਬਾਕੀ ਹੋਊਗੀ ਪਹਿਲਾਂ ਕਦੇ ਇਨਾਮ ਜਿੱਤੇ ਆ ਤਾਂ ਹਾਂਜੀ ਜਿੱਤੇ ਬਾਗੇ ਭਰਾ ਜਿੱਤੇ ਅੱਛਾ ਉਹ ਕੀ ਸੀਗਾ ਬਾਗੇ ਭਰਾ ਨੇ ਉਹ ਲੈ ਕੀ ਸੀ ਗਿਆ ਤਾਂ ਅੱਛਾ ਭੱਜ ਇੱਕ ਤਾਂ ਐਂਡ ਕਰ ਦਿੱਤੇ ਆ ক্রিকেট ਮੈਚ ਤੇ ਸੀ ਹਾਂਜੀ ক্রিকেট ਮੈਚ ਹੁਣ ਕੋ ਬਾਥਰੂਮ ਦਾ ਕੋਈ 플ਸ਼ ਦਾ ਕੋਈ ਪ੍ਰੈਸ਼ਰ ਤਾਂ ਨਹੀਂ ਪਾਇਆ ਗਾ ਨਹੀਂ ਹਜੇ ਕਿੰਨੇ ਘੰਟੇ ਕੱਢ ਸਕਦੇ ਸੀ ਅਸੀਂ ਉਹ ਨਾਮ ਤੇ ਹੋ ਗਿਆ 20 ਘੰਟੇ ਤੋਂ ਉੱਪਰ ਦਾ ਸਮਾਂ ਜਿਹੜਾ ਗੁਜ਼ਾਰਿਆ ਇਸ ਕੰਪੀਟੀਸ਼ਨ ਦੇ ਵਿੱਚ ਦੋਨੇ ਵਿਜੇਤਾ ਕਰਾ ਦਿੱਤੇ ਹੋ ਕੀ ਕਹੋਂਗੇ ਬਹੁਤ ਵਧੀਆ ਫੈਸਲਾ ਲਿਆਈਏ ਨਹੀਂ ਤਾਂ ਬੈਨ ਨੂੰ ਹੋਰ 7 ਘੰਟੇ ਬਹਿਣਾ ਸੀ ਦੋਨਾਂ ਨੇ ਇੱਕੋ ਜੀ ਸੀ ਤੇ ਬਹੁਤ ਵਧੀਆ ਫੈਸਲਾ ਲਿਆ ਧੰਨਵਾਦ ਕਰਦਾ ਮੈਂ ਸਾਰਿਆਂ ਦਾ ਕਿੰਨੇ ਐਕਸਪੀਰੀਅੰਸ ਮਿਲਿਆ ਤੁਹਾਨੂੰ ਐਦਾ ਦੇ ਕੰਪੀਟੀਸ਼ਨ 'ਚ ਜਾ ਕੇ ਕੀ ਲੋਕਾਂ ਨੂੰ ਕਿਸੇ ਬਚ ਨਹੀਂ ਨਹੀਂ ਬਹੁਤ ਵਧੀਆ ਮਿਲਿਆ ਜੀ ਇਹ ਫੋਨ ਤੋਂ ਖਹਿੜਾ ਛੁੱਟਿਆ ਜੀ 30 ਘੰਟੇ ਬਿਨਾ ਫੋਨ ਤੋਂ ਰਹਿ ਤੇ ਕਿਤਾਬਾਂ ਪੜਿਆ ਰੱਬ ਦਾ ਨਾਮ ਜਪਿਆ ਬਹੁਤ ਵਧੀਆ ਸੁਨਿਆਏ ਹਰ ਪਿੰਡ 'ਚ ਹੀ ਹੋਣੇ ਚਾਹੀਦੇ ਟੂਰਨਾਮੈਂਟ ਐ ਜਿਵੇਂ ਮੋਬਾਈਲ ਤੋਂ ਦੂਰ ਰੱਖਣ ਦੀ ਗੱਲ ਕੀਤੀ ਗਈ ਹੈਗੀ ਹੈ ਮੋਬਾਈਲ ਬਿਨ ਤੁਸੀਂ ਦੇਖਿਆ ਕਿਤਾਬਾਂ ਜੁੜ ਕੇ ਰਹੇ ਆਉਣ ਵਾਲੀ ਜਨਰੇਸ਼ਨ ਨੂੰ ਕੀ ਸੁਨੇਹਾ ਦੇਣਾ ਹੈ ਇਹੀ ਕਹਿਣਾ ਕਿ ਕਿਤਾਬਾਂ ਪੜੋ ਰੱਬ ਦਾ ਨਾਮ ਲਓ ਜੀ ਤੇ ਫੋਨਾਂ ਤੋਂ ਦੂਰ ਰਹੀ ਨਹੀਂ ਤਾਂ ਸਾਰਾ ਦਿਨ ਰੀਲ ਨਹੀਂ ਵੇਖੀ ਜਾਂਦੀਆਂ ਅੱਜਾ ਹੋਰ ਕਿੰਨੇ ਘੰਟੇ ਬਹਿ ਸਕਦੇ ਸੀਗੇ ਹੁਣ ਤਾਂ ਟਾਈ ਹੋ ਗਿਆ ਚਲੋ ਦੋਨੇ ਵਜੇ ਤਾਂ ਕਰਾਰ ਦੇਤੇ ਦਿਮਾਗ ਚ ਤਾਂ 4-5 ਘੰਟੇ ਹੈਗੇ ਸੀ ਹਜੇ ਬਾਕੀ ਰਾਤ ਦਾ ਡਰ ਸੀ ਕਿ ਉਹ ਝੋਲਾ ਜਣਾ ਵੱਜ ਜੇ ਝੋਲਾ ਹਾਂਜੀ ਤੇ ਕਮੇਟੀ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ ਪਰ ਮੈਂ ਤਾਂ ਕਹਿੰਦੇ ਫੈਸਲੇ ਨਹੀਂ ਨਹੀਂ ਉਹ ਬਹੁਤ ਵਧੀਆ ਫੈਸਲਾ ਕੀਤਾ ਜੀ ਮੇਰਾ ਕੋਈ ਫਾਇਦਾ ਨਹੀਂ ਸੀ ਨਟਿਆਂ ਦੋ ਦਿਨ ਹੋ ਗਏ ਭੁੱਖੇ ਵੀ ਆ ਨਾ ਪਾਣੀ ਪੀਤਾ ਨਾ ਕੋ ਖਾਦਾ ਪੀਤਾ ਜੀ ਅੱਛਾ ਕੁਝ ਵੀ ਨਹੀਂ ਖਾਦਾ ਨਹੀਂ ਜੀ ਹੋ ਰਹੀ ਹੋ ਗਿਆ ਜਦ ਪ੍ਰੈਸ਼ਰ ਆ ਕੋਈ ਕੇਲੇ ਖਾਦੇ ਆ ਹਾਂ ਕੇਲੇ ਤਾਂ ਖਾਦੇ ਆ ਉਹ ਵੀ ਪਾਇਆ ਥੋੜਾ ਜਿਹਾ ਉਹ ਵੀ ਪਾਇਆ ਹਾਂ ਨਹੀਂ ਨਹੀਂ ਖਵਾਇਆ ਸੀ ਪਰ ਅਸੀਂ ਖਾਧਾ ਨਹੀਂ ਹਾਂ ਜੀ ਹਾਂ ਜੀ ਬਾਥਰੂਮ ਨਹੀਂ ਕੀਤਾ ਜੀ ਹਾਂ ਜੀ ਆਉਣ ਵਾਲੇ ਜੇ ਇਦਾਂ ਦੇ ਕੰਪੀਟੀਸ਼ਨ ਹੁੰਦੇ ਨੇ ਤੇ ਆਮ ਨੌਜਵਾਨ ਪੀੜੀ ਨੂੰ ਤੁਸੀਂ ਕੀ ਕਮੈਂਟ ਦੇਣੀ ਹੈ ਕਿ ਫੈਸਲਾ ਲਓ ਕਿ ਇੱਥੇ ਆਓ ਇਸ ਸਾਲ ਲਓ ਟੂਰਨਾਮੈਂਟ 'ਚ ਕਿੰਨਾ ਟਾਈਮ ਵੀ ਬੈਠਿਆ ਜਾਂਦਾ ਨਾਲੇ ਪਤਾ ਲੱਗਦਾ ਕਿੰਨਾ ਕੇ ਸਰੀਰ ਕੰਮ ਕਰਦਾ ਈ ਫੋਂ ਤਾਂ ਸਾਰਾ ਦਿਨ ਚਲਾਈ ਜਾਣਿਆ ਘਰੇ ਬੈ ਕੇ ਅੱਛਾ ਨਸ਼ੇ ਤੋਂ ਦੂਰ ਵੀ ਰਹਿੰਦਾ ਇਹਨਾਂ ਮੁਕਾਬਲੇ ਨੇ ਹਾਂ ਜੀ ਜੀ ਜ਼ਰੂਰ ਹੀ ਨਸ਼ਾ ਕਿੱਥੇ ਕਰੂਗਾ ਖਾਦਾ ਪੀਤਾ ਹੀ ਨਹੀਂ ਚਲੋ ਮੁਬਾਰਕਾਂ ਤੁਹਾਨੂੰ ਹਾਂ ਜੀ ਹਾਂ ਜੀ ਜਿਹੜਾ ਮੁਕਾਬਲਾ ਖਤਮ ਕਰ ਦਿੱਤਾ ਗਿਆ ਦੋਨਾਂ ਨੂੰ ਵਿਜੇਤਾ ਘਰਾੜ ਦਿੱਤਾ ਕੀ ਹਾਂਜੀ ਬਾਈ ਜੀ ਇਹਨਾਂ ਨੂੰ ਅਸੀਂ ਦੋਨਾਂ ਦੀ رائے ਦੇ ਨਾਲ ਇਹਨਾਂ ਨੂੰ ਪਹਿਲੇ ਘੋਸ਼ਿਤ ਕਰਤਾ ਪਹਿਲਾਂ ਦੋਨਾਂ ਤੋਂ ਸਲਾਹ ਲਈ ਗਈ ਉਹ ਤੁਹਾਨੂੰ ਮਨਜ਼ੂਰ ਆ ਇਹ ਕਹਿੰਦੇ ਠੀਕ ਆ ਉਹਦਾ ਕਰਕੇ ਅਸੀਂ ਪ੍ਰਾਈਜ਼ ਦੋਨੇ ਅੱਧੇ ਅੱਧੇ ਕਰਤੇ ਤੇ ਕਮੇਟੀ ਨੇ ਫੈਸਲਾ ਲੈ ਕੇ ਇੱਕ ਸਾਈਕਲ ਇਹਨਾਂ ਨੂੰ ਐਕਸਟਰਾ ਕੋਲੋਂ ਦਿੱਤਾ ਨੇਰਾ ਹੋਣ ਦੇ ਤੇ ਇਹਨਾਂ ਦੀ ਸਿਹਤ ਦਾ ਸੋਚਦੇ ਹੋਏ ਸਾਰੇ ਨੇ ਫੈਸਲਾ ਲਿਆ ਅੱਛਾ ਦੋ ਸੈਕ ਜਾਣੇ ਵਾਲੀ ਸੀ ਹਾਂਜੀ ਉਸ ਦੋਨਾਂ ਨੂੰ ਇੱਕ ਇੱਕ ਸਾਈਕਲ ਦਿੱਤਾ ਜੋ ਦੋਨੇ ਬੰਦੇ ਅਜੇ ਤੱਕ ਆੜੇ ਹੋਏ ਸੀ ਵੀ ਜੇ ਰਾਤ ਵੀ ਰਹਿਣਾ ਤੇ ਬਹਿ ਜਾਣਗੇ ਹਾਂਜੀ ਲਾ ਸਕਦੇ ਸੀ ਪੰਜ ਚਾਰ ਘੰਟੇ ਹੋਰ ਪਰ 31 ਘੰਟੇ ਚਾਰ ਪੰਜ ਮਿੰਟ ਬਾਅਦ ਅਸੀਂ ਇਹਨਾਂ ਨੂੰ ਆਪ ਉਠਾਇਆ ਦੋਨਾਂ ਦੀ ਸਹਿਮਤੀ ਨਾਲ ਉਠਾਇਆ ਗਿਆ ਤੇ ਨਾਮ ਇਹਨਾਂ ਨੂੰ ਪਹਿਲਾ ਤੇ ਦੂਜਾ ਅਦੋ-ਅਦ ਕਰਦੇ ਪੈਸੇ ਰੀਸਾਈਕਲ ਐਕਸਟਰਾ ਕੋਡ ਹੁੰਦੇ ਤਾਂ ਇਹ ਵੀ ਪਤਾ ਲੱਗਿਆ ਵੀ ਦੇਸੀ ਕਿਉਂ ਹੋਵੇ ਇਹਨਾਂ ਨੂੰ ਦਿੱਤਾ ਜਾ ਰਿਹਾ ਹਾਂਜੀ ਸਾਡੇ ਮੰਗਾ ਕੋਲਗਾ ਜੀ ਆ ਇਸ ਗਰੁੱਪ ਤੇ ਉਹਨਾਂ ਲੋ ਤਿੰਨਾਂ ਜਿਹੜੇ ਪਹਿਲੇ ਵਿਨਰ ਆ ਉਹਨਾਂ ਨੂੰ ਇੱਕ ਇੱਕ ਡੱਬਾ ਦੇ ਸੀਗਾ ਉਹਦਾ ਦਿੱਤਾ ਗਿਆ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ ਆ ਕਿਉਂਕਿ ਬੜਾ ਰਮਾਂਚਿਕ ਬਣ ਗਿਆ ਸਾਰੇ ਪੰਜਾਬ ਦੇ ਵਿੱਚ ਇੰਡੀਆ ਦੇ ਲੈਵਲ ਤੇ ਖਬਰ ਪਹੁੰਚ ਚੁੱਕੀ ਸੀ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ ਅੱਗੇ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ ਹਾਂਜੀ ਸਾਡਾ ਇਹ ਤਿਆਰਬਾ ਬਹੁਤ ਵਧੀਆ ਰਿਹਾ ਸਾਡਾ ਆਂਡ ਗਵਾਂਡ ਜਿੰਨੇ ਪਿੰਡ ਦੇ ਲੋਕ ਸਾਡੇ ਨਾਲ ਬਹੁਤ ਜੁੜੇ ਆ ਤੇ ਸਾਰੀਆਂ ਬੀਬੀਆਂ ਨੇ ਸਾਰੇ ਘਰਾਂ ਦੇ ਸਾਫ ਦੇ ਤਾਲੰਗਰ ਪਾਣੀ ਟਟਵਰਤ ਆ ਤੇ ਸਾਰੇ ਵੇਖਣ ਬਹੁਤ ਆਏ ਪਿੰਡ ਚ ਤੇ ਚੰਗਾ ਲੱਗਿਆ ਜੀ ਵਧੀਆ ਲੋਕ ਇਕੱਠੇ ਹੋਏ ਆ ਬੈਠੇ ਆ ਇੱਥੇ ਜੁੜੇ ਆ ਰਾਜੀ ਜ਼ਿਲ੍ਹੇ ਕਹਿੰਦੇ ਤੁਸੀਂ ਨੌਜਵਾਨ ਪੀੜੀ ਨੂੰ ਖੇਡਾਂ ਵੱਲ ਜੋੜ ਰਹੇ ਹੋ ਹਰ ਵਾਰੀ ਤੁਹਾਡੇ ਕੋਲ ਕੋਈ ਨਾ ਕੋਈ ਟੂਰਨਾਮੈਂਟ ਕਰਵਾਉਂਦੇ ਹੋ ਐਵੀ ਇੱਕ ਟੂਰਨਾਮੈਂਟ ਸੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨ ਪੀੜੀ ਨਸ਼ੇ ਤੋਂ ਦੂਰ ਰਵੇ ਹੋਰ ਕਿੱਦਾਂ ਦੇ ਉਪਰਾਲੇ ਕਰਦੇ ਆਂ ਹਾਂਜੀ ਇਦਾਂ ਦੇ ਵੀ ਹੋਣੇ ਚਾਹੀਦੇ ਆ ਵੀ ਦੂ ਬੰਦੇ ਫੋਨ ਤੋਂ ਦੂਰ ਰਹਿਣ ਇੰਨਾ ਟਾਈਮ ਬੰਦਾ ਨਸ਼ੇ ਤੋਂ ਦੂਰ ਨਹੀਂ ਰਹਿ ਸਕਦਾ ਜਿਹੜਾ ਤੇ ਬਾਕੀ ਸਪੋਰਟਸ ਆ ਸਾਡੇ ਪਿੰਡ ਚ ਕ੍ਰੈਡਿਟ ਹਾਕੀ ਕਬੱਡੀ ਵਾਲੀਬਾਲ ਸਾਰਾ ਕੁਝ ਹੀ ਹੁੰਦਾ ਤੇ ਜੋ ਵੀ ਹੋ ਸਕੇਗਾ ਉਹਨੂੰ ਕੋਸ਼ਿਸ਼ ਕਰਾਂਗੇ ਇਦਾਂ ਦਾ ਹੋਇਆ ਤਾਂ ਉਹ ਵੀ ਕਰਾਂਗੇ